Audio Jungle. Audio Jungle. Audio Jungle.
ਹਾਂਜੀ ਸਰ, ਕੀ ਨਾਮ ਹੈ?
ਕਾਲੀਕਾਂਤ ਝਾ।
ਹਾਂਜੀ, ਵਿਨੋਦ ਕੁਮਾਰ ਨੰਦਾ ਜੀ ਨੂੰ, ਐਡਵੋਕੇਟ ਸਾਹਿਬ ਨੂੰ ਜਾਣਦੇ ਹੋ ਤੁਸੀਂ?
ਹਾਂਜੀ, ਜਾਣਦਾ ਜੀ, ਉਹ ਡੇਲੀ ਮੰਦਰ ਆਉਂਦੇ ਹੈ ਜੀ।
ਉਹਨਾਂ ਨੇ ਤੁਹਾਡੇ ਉੱਤੇ ਇਲੀਗੇਸ਼ਨ ਲਾਇਆ, ਤੁਸੀਂ ਮੰਦਰ ਤੋਂ ਲਿਫਾਫੇ ਲੈ ਕੇ ਜਾ ਰਹੇ ਹੋ, ਦੋ ਲਿਫਾਫੇ।
ਪਹਿਲੀ ਗੱਲ
ਇੱਕ ਦੋ ਲਿਫਾਫੇ ਲੈ ਕੇ ਜਾ ਰਹੇ ਹੋ, ਉਹਦੇ 'ਚ ਉਹਨਾਂ ਨੇ ਕਿਹਾ ਕਿ ਸ਼ਾਇਦ ਇਹ ਚੁੰਨੀ ਵੀ ਹੋ ਸਕਦੀ ਹੈ, ਜੇਵਰਾਤ ਵੀ ਹੋ ਸਕਦੇ ਹੈ।
ਜੀ। ਜੀ।
ਚੁੰਨੀ ਤੋਂ ਉਹਨਾਂ ਨੇ ਕਿਹਾ ਕਿ ਦਿਖੀ ਹੈ ਸਾਨੂੰ।
ਜੀ।
ਇਹ ਮਾਮਲਾ ਕੀ ਹੈ? ਕਿਹੜੀ ਡੇਟ ਸੀ ਤੇ ਮਾਮਲਾ ਕੀ ਹੈ ਇਹ?
ਇਹ ਸੀਗਾ ਜੀ, ਐਤਵਾਰ ਦਾ ਦਿਨ ਸੀ, ਇੱਕੀ ਤਰੀਕ ਸੀਗੀ ਜੀ। ਮੈਂ ਆਪਣੀ ਮੈਂ ਇੱਕੀ ਤਰੀਕ ਸੀਗੀ, ਮੈਂ ਆਪਣੀ ਨਾਈਟ ਦੀ ਡਿਊਟੀ ਖਤਮ ਕਰਕੇ, ਸਾਡੀ ਅਗਲੇ ਦਿਨ ਸਵੇਰ ਦੀ ਡਿਊਟੀ ਹੋ ਜਾਂਦੀ ਹੈ, ਮੈਂ ਸਵਾ ਇੱਕ ਵਜੇ ਮੰਦਰ ਤੋਂ ਜਾ ਰਿਹਾ ਸੀਗਾ। ਮੇਰੇ ਹੱਥ 'ਚੋਂ ਥੈਲਾ ਸੀਗਾ ਜੀ, ਇੱਕ ਥੈਲਾ, ਦੋ ਨਹੀਂ ਸੀਗੇ, ਪਹਿਲੀ ਗੱਲ ਇੱਕ ਸੀਗਾ ਜੀ। ਉਹਦੇ ਅੰਦਰ ਇੱਕ ਮੇਰਾ ਕੰਬਲ ਸੀਗਾ ਰਾਤ ਵਾਲਾ, ਜੋ ਅਸੀਂ ਦੋ ਢਾਈ ਮਹੀਨੇ ਬਾਅਦ ਆਪਣੇ ਘਰ ਲੈ ਕੇ ਜਾਂਦੇ ਹਾਂ ਤਾਂ ਕਿ ਉਹਨੂੰ ਧੋ ਸਕੀਏ ਅਤੇ ਸੁਕਾ ਸਕੀਏ। ਉਸ ਦੇ ਵਿੱਚ ਚਾਰ ਅੰਬ ਸੀਗੇ ਜੀ ਅਤੇ ਦੋ ਚੁੰਨੀਆਂ ਸੀਗੀਆਂ। ਜੋ ਚੁੰਨੀਆਂ ਮੈਨੇ ਉਰੇ ਦੇ ਠੇਕੇਦਾਰ, ਜਿਸਦੇ ਕੋਲ ਠੇਕਾ ਮਣੀ ਕੋਲ, ਉਸ ਤੋਂ ਮੈਨੇ ਲਿੱਤੀਆਂ ਸੀ ਘਰ ਦੇ ਵਾਸਤੇ, ਪਤਲੀਆਂ ਕੋਟਨ ਦੀ ਚੁੰਨੀਆਂ ਸੀਗੀਆਂ। ਇਸ ਤੋਂ ਇਲਾਵਾ ਉਹਦੇ ਵਿੱਚ ਕੋਈ ਵੀ ਚੀਜ਼ ਨਹੀਂ ਸੀ। ਮੈਂ ਇੱਧਰੋਂ ਵੀ ਆਈ ਪੀ ਗੇਟ ਵੱਲੋਂ ਨਿਕਲਿਆ ਅਤੇ ਬਾਹਰ ਮੇਰੀ ਐਕਟੀਵਾ ਲੱਗੀ ਵੀ ਸੀ। ਮੈਨੇ ਐਕਟੀਵਾ ਦੇ ਉੱਤੇ ਉਹ ਥੈਲਾ ਰੱਖਤਾ, ਥੈਲਾ ਖੁੱਲ੍ਹਾ ਪਿਆ ਸੀਗਾ ਜੀ ਅਤੇ ਮੈਂ ਮੇਰੀ ਚੱਪਲਾਂ ਗੁੰਮ ਹੋ ਗਈਆਂ ਸੀ। ਮੈਂ ਉਹਦੇ ਬਾਰੇ ਸਿਕਿਉਰਿਟੀ ਇੰਚਾਰਜ ਨਾਲ ਗੱਲ ਕਰਨ ਲੱਗ ਗਿਆ ਸੀ, ਉਹਦੀ ਤੁਸੀਂ ਗਵਾਹੀ ਲੈ ਸਕਦੇ ਹੋ ਜੀ। ਅਤੇ ਉਹਨੇ ਮੈਂ ਦੇਖਿਆ ਕਿ ਨੱਡਾ ਜੀ ਉੱਧਰੋਂ ਆਏ ਅਤੇ ਆਪਣੇ ਘਰ ਆਪਣੀ ਜੇਬ ਦੇ ਵਿੱਚੋਂ ਮੋਬਾਈਲ ਕੱਢਿਆ ਅਤੇ ਵੀਡੀਓ ਜਿਹੀ ਬਣਾਉਣ ਲੱਗੇ ਪਹਿਲੇ ਅੰਦਰੋਂ ਹੀ। ਫਿਰ ਉਹ ਮੈਂ ਗੌਰ ਨਹੀਂ ਕੀਤੀ। ਫਿਰ ਉਹ ਬਾਹਰ ਮੇਰੀ ਐਕਟੀਵਾ ਕੋਲ ਫਿਰ ਬਣਾਉਣ ਲੱਗੇ। ਮੈਂ ਫਿਰ ਵੀ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹ ਚਲੇ ਗਏ, ਜਾ ਕੇ ਆਪਣੀ ਗੱਡੀ ਮਾ ਬੈਠ ਗਏ। ਗੱਡੀ ਥੋੜ੍ਹੀ ਜਿਹੀ ਅੱਗੇ ਕੀਤੀ, ਇੱਕ ਮਿੰਟ ਬਾਅਦ ਫਿਰ ਉਹ ਵਾਪਿਸ ਆ ਗਏ। ਆ ਵਾਪਿਸ ਆ ਕੇ ਫਿਰ ਉਹ ਆਪਣਾ ਮੇਰੇ ਐਕਟੀਵਾ ਦੇ ਚਾਰੋਂ ਪਾਸੇ ਘੁੰਮਣ ਲੱਗ ਗਏ। ਇੰਨੇ ਮੇਰੀ ਨਿਗਾਹ ਪਈ, ਮੈਂ ਖਾਲੀ ਪੈਰ ਬਾਹਰ ਚਲਾ ਗਿਆ। ਫਿਰ ਮੈਨੇ ਉਹਨਾਂ ਨੂੰ ਕਿਹਾ ਕਿ ਨੱਡਾ ਸਾਹਿਬ, ਇਹ ਕੀ ਕਰ ਰਹੇ ਹੋ? ਕਹਿੰਦੇ ਜੀ ਸਮਾਨ ਹੈ। ਮੈਂ ਕਿਹਾ ਹਾਂਜੀ ਹੈ, ਮੇਰਾ ਕੰਬਲ ਹੈਗਾ, ਚਾਰ ਅੰਬ ਹੈਗੇ ਆ, ਦੋ ਚੁੰਨੀਆਂ ਜੋ ਮੈਂ ਅਤੇ ਉਸ ਟਾਈਮ ਨਾ ਉਹ ਮੂਵੀ ਬਣਾ ਰਹੇ ਸੀਗੇ ਅਤੇ ਮੇਰੇ ਦਿਮਾਗ 'ਚ ਆਇਆ ਕਿ ਮੂਵੀ ਬਣਾ ਰਹੇ ਤਾਂ ਮੈਂ ਵੀ ਬੋਲਾਂ। ਮੈਨੇ ਉਹਨਾਂ ਨੂੰ ਇਹ ਬੋਲ ਕੇ ਕਿਹਾ, ਸਾਰਾ ਕੁਝ ਬੋਲ ਕੇ ਮੈਨੇ ਉਹ ਕੀਤਾ। ਉਸ ਤੋਂ ਬਾਅਦ ਫਿਰ ਉਹ ਚਲੇ, ਉਹ ਕਹਿੰਦੇ ਕਿ ਨਹੀਂ, ਮੈਂ ਇਹਦੀ ਸ਼ਿਕਾਇਤ ਕਰਾਂਗਾ ਅਤੇ ਐਫੀਡੈਵਿਟ ਦੇਵਾਂਗਾ। ਮੈਂ ਕਿਹਾ ਠੀਕ ਹੈ ਜੀ। ਬਸ ਇੰਨੀ ਗੱਲ ਹੋਈ ਹੈ, ਇਸ ਤੋਂ ਇਲਾਵਾ ਕੁਛ ਵੀ ਨਹੀਂ ਹੋਇਆ।
ਲੇਕਿਨ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਜੀ ਨੱਡਾ ਜੀ ਵੱਲੋਂ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਕਿ ਮੈਂ ਆਪਣੇ ਯੂਨੀਅਨ ਵੱਲੋਂ ਤੁਹਾਡੇ ਉੱਤੇ ਕਾਰਵਾਈ ਕਰਾਵਾਂਗਾ ਛੁੱਟੀ ਪਰਚੇ।
ਅਗਰ ਜੇ ਮੈਂ ਅਗਰ ਮੈਂ ਇਲਜ਼ਾਮ ਲਾਇਆ ਤਾਂ ਉਹਦਾ ਸਬੂਤ ਦੇਣ ਨਾ ਜੀ ਉਹ। ਐਂ ਤਾਂ ਮੇਰੇ ਉੱਤੇ ਬਹੁਤ ਇਲਜ਼ਾਮ ਕੋਈ ਵੀ ਲਗਾ ਸਕਦਾ, ਜਿਹਦਾ ਸਬੂਤ ਦਿੱਤਾ ਜਾਵੇ ਨਾ। ਜਿਹੜੀ ਵੀਡੀਓ ਦੇ ਵਿੱਚ ਮੈਂ ਬੋਲ ਰਿਹਾ ਉਹ ਤਾਂ ਉਹਨਾਂ ਨੇ ਵਾਇਰਲ ਹੀ ਨਹੀਂ ਕਰਾਈ।
ਜਦੋਂ ਅਸੀਂ ਮੈਂ ਅਪ- ਅਗਲੇ ਦਿਨ ਮੈਂ ਆਪਣੇ ਉਹਨਾਂ ਆਪਣੇ ਮੰਦਰ ਆਇਆ, ਮੈਨੇ ਮੰਦਰ ਦੇ ਵਿੱਚ ਆਪਣੇ ਸਟਾਫ ਮੈਂਬਰਾਂ ਨਾਲ ਸਾਰੀ ਗੱਲ ਕੀਤੀ, ਕਿਉਂਕਿ ਇਹ ਬੰਦਾ ਮੈਨੂੰ ਕਾਫੀ ਦੇਰ ਤੋਂ ਪਰੇਸ਼ਾਨ ਕਰ ਰਿਹਾ, ਮੈਨੂੰ ਹੀ ਨਹੀਂ ਬਹੁਤ ਬੰਦਿਆਂ ਨੂੰ ਡਿਸਟਰਬ ਕਰ ਰਿਹਾ। ਸਾਡੇ ਹੈੱਡ ਪੁਜਾਰੀ ਸਾਹਿਬ ਰਵੀ ਮਿਸ਼ਰਾ ਜੀ ਨੂੰ ਡਿਸਟਰਬ ਕਰ ਰਿਹਾ, ਇਸ ਤੋਂ ਪਹਿਲੇ ਗਰੀਸ਼ ਪੰਡਿਤ ਜੀ ਨੂੰ ਡਿਸਟਰਬ ਕੀਤਾ, ਇੱਕ ਜਸਵਿੰਦਰ ਕੁਮਾਰ ਲੜਕਾ ਸੀਗਾ ਜੀ, ਉਸ ਨੂੰ ਡਿਸਟਰਬ ਕੀਤਾ। ਤੇ ਇਹ ਬਸ ਇੱਕ ਧਮਕੀ ਦਿੰਦਾ ਜੀ, ਮੈਂ ਬਦਲਾ ਦਾਂਗਾ ਤੁਹਾਨੂੰ, ਉਰੇ ਦੀ ਬਦਲਾ ਦਾਂਗਾ। ਤਾਂ ਹੁਣ ਅਸੀਂ ਸਾਡਾ ਵੀ ਮਾਈਂਡ ਉਹ ਹੋ ਗਿਆ ਵੀ ਨਹੀਂ ਯਾਰ, ਇਹ ਬਾਰ-ਬਾਰ ਇਹ ਰੋਜ਼ ਹੀ ਡਿਸਟਰਬ ਕਰਦੇ ਆ, ਕਿ ਤਾਂ ਕਿ ਅਸੀਂ ਆਪਣੇ ਅਫਸਰ ਦੀ ਨੌਲੇਜ 'ਚੋਂ ਤਾਂ ਲਿਆਈਏ, ਕੱਲ੍ਹ ਨੂੰ ਸਾਡੇ ਅਫਸਰ ਕਹਿਣਗੇ ਪੰਡਿਤ ਜੀ ਤੁਸੀਂ ਸਾਨੂੰ ਦੱਸਿਆ ਸੀਗਾ। ਸੋ ਅਸੀਂ ਫਿਰ ਆਪਣੀ ਯੂਨੀਅਨ ਦੇ ਲੈਟਰ ਪੈਡ ਤੇ ਲਿਖ ਕੇ ਇਹਨਾਂ ਦੇ ਬਾਰੇ, ਔਰ ਇੱਕ ਐਪੀਸੋਡ ਹੋਇਆ ਸੀਗਾ ਮਿਸਟਰ ਵਿਕਾਸ ਦੇ ਨਾਲ, ਉਹ ਵਿਕਾਸ ਤੁਹਾਨੂੰ ਦੱਸਣਗੇ, ਉਹ ਦੋਨੋਂ ਗੱਲਾਂ ਲਿਖ ਕੇ ਅਸੀਂ ਡੀਸੀ ਸਾਹਿਬ ਨੂੰ ਯੂਨੀਅਨ ਦੇ ਲੈਟਰ ਪੈਡ ਤੇ ਦੇ ਕੇ ਆਏ। ਉਸ ਤੋਂ ਬਾਅਦ ਉਹਨਾਂ ਨੇ ਇਨਕੁਆਇਰੀ ਪਾਈ, ਕਿਸ ਨੂੰ ਪਾਈ ਸਾਨੂੰ ਇਸ ਦਾ ਕੁਝ ਵੀ ਨਹੀਂ ਪਤਾ।
ਕਿੰਨੇ ਸਾਲ ਤੋਂ ਜਾਣਦੇ ਹੋ ਤੁਸੀਂ ਐਡਵੋਕੇਟ ਸਾਹਿਬ ਨੂੰ?
ਮੈਂ ਘੱਟੋ ਘੱਟ ਇਹਨਾਂ ਨੂੰ ਜੀ ਦੋ ਹਜ਼ਾਰ ਚੌਦਾਂ ਤੋਂ ਜਾਣਦਾ ਜੀ, ਔਰ ਇੰਨਾ ਪਿਆਰ ਸੀ ਇਹਨਾਂ ਦੇ ਨਾਲ, ਕੁਝ ਕਹਿਣ ਦੀ ਹੱਦ ਨਹੀਂ।
ਕਾਰਨ ਕੀ ਹੈ? ਕੋਈ ਵਜ੍ਹਾ ਰੰਜਿਸ਼ ਜਾਂ ਜਿੱਦਾਂ ਤੁਹਾਨੂੰ ਕਹਿ ਰਹੇ ਹੋ ਕਿ ਮੇਰੇ ਉੱਤੇ ਬਦਨਾਮ ਕਰਨਾ ਚਾਹ।
ਕੁਝ ਵੀ ਵਜ੍ਹਾ ਨਹੀਂ, ਮੈਨੇ ਕਿਹੜਾ ਮੈਨ ਕਦੀ ਕੁਝ ਵੀ ਕੋਈ ਵਜ੍ਹਾ ਨਹੀਂ ਆਈ ਹੈ। ਜਾਂ ਤਾਂ ਇਹ ਵਜ੍ਹਾ ਦੱਸਣ, ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ, ਤਾਂ ਇਹਨਾਂ ਨੂੰ ਪੁੱਛਿਆ ਜਾਵੇ। ਮੈਂ ਕਿਹੜਾ ਇਹਨਾਂ ਨਾਲ ਜ਼ਮੀਨ ਵੰਡਣੀ ਹੈ ਜੀ? ਦੇਖੋ, ਸਾਡੇ ਕੋਲ ਸਾਰੇ ਸ਼ਰਧਾਲੂ ਆਉਂਦੇ, ਸਾਡਾ ਫਰਜ਼ ਹੈ ਕਿ ਅਸੀਂ ਟਿੱਕਾ ਲਾਉਣਾ, ਫੁੱਲ ਦੇਣਾ। ਕਿੰਨੀ ਵਾਰ ਇਹਨਾਂ ਦੇ ਨਾਲ ਸਾਡਾ ਮਤਲਬ ਮੇਲ ਮਿਲਾਪ ਹੋਇਆ, ਕਿੰਨੀ ਵਾਰ ਉਹ ਹੋਇਆ, ਤੇ ਇਹ ਹੁਣ ਸਾਨੂੰ ਬਾਰ-ਬਾਰ ਡਿਸਟਰਬ ਕਰਦੇ ਆ, ਬਾਰ-ਬਾਰ ਉਹ ਕਰਦੇ ਆ ਕਿ ਨਹੀਂ, ਪਤਾ ਨਹੀਂ ਇਹਨਾਂ ਨੂੰ ਪਿਛਲੇ ਡੇਢ ਦੋ ਸਾਲਾਂ ਤੋਂ ਕੀ ਹੋਇਆ। ਹਾਂ, ਸਾਡੇ ਕੁਝ ਮੰਦਰ ਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿ ਕਿਸੇ ਨੇ ਇਹਨਾਂ ਦੇ ਕੰਨ ਭਰੇ ਆ ਜਾਂ ਜੋ ਵੀ ਚੀਜ਼ ਹੈ, ਇਹ ਚੀਜ਼ ਹੋਈ ਹੈ ਜੀ। ਉਸ ਤੋਂ ਬਾਅਦ ਇਹ ਉਹ ਹੋਇਆ, ਵਰਨਾ ਇਹਨਾਂ ਨਾਲ ਬਹੁਤ ਜ਼ਿਆਦਾ ਉਹ ਸੀਗਾ। ਹੁਣ ਸਾਨੂੰ ਬਹੁਤ ਜ਼ਿਆਦਾ ਡਿਸਟਰਬ ਕੀਤਾ, ਤਾਂ ਅਸੀਂ ਜਾ ਕੇ ਯੂਨੀਅਨ ਵੱਲੋਂ ਆਪਣੇ ਅਫਸਰਾਂ ਦੀ ਨੌਲੇਜ ਦੇ ਵਿੱਚ ਲਿਆਂਦਾ। ਔਰ ਸਾਨੂੰ ਇਹ ਸੀਗਾ, ਸਾਨੂੰ ਪਿੱਛੇ ਦੋ ਸਾਲ ਪਹਿਲੇ ਔਰ ਉਸ ਤੋਂ ਪਹਿਲਾਂ ਵੀ ਸਾਨੂੰ ਇੰਨੀ ਇਜਾਜ਼ਤ ਹੈਗੀ ਹੈ ਕਿ ਅਸੀਂ ਦੁੱਧ, ਫਲ ਤੇ ਆਪਣਾ ਡੱਬਾ ਮਿਠਾਈ ਲੈ ਕੇ ਜਾ ਸਕਦੇ ਹਾਂ। ਇਸ ਤੋਂ ਇਲਾਵਾ ਨਾ ਸਾਡੇ ਥੈਲੇ ਮਾ ਕੁਛ ਹੁੰਦਾ। ਕਹਿਣ ਨੂੰ ਤਾਂ ਕੋਈ ਵੀ ਕੁਛ ਕਹਿ ਦੇ। ਅਗਰ ਨੱਡਾ ਸਾਹਿਬ ਨੂੰ ਉਸ ਟਾਈਮ ਸ਼ੱਕ ਸੀ ਤਾਂ ਨੱਡਾ ਸਾਹਿਬ ਮੇਰਾ ਥੈਲਾ ਹੀ ਪਲਟਾ ਦਿੰਦੇ। ਮੈਂ ਤਾਂ ਇਹਨਾਂ ਨੂੰ ਰੋਕਿਆ ਨਹੀਂ, ਇਹਨਾਂ ਨੇ ਹੱਥ ਲਾ ਕੇ ਐ ਟੋਬਿਆ ਸੀਗਾ। ਅਗਰ ਨੱਡਾ ਸਾਹਿਬ ਇੰਨੇ ਸੱਚੇ ਸੀਗੇ ਤਾਂ ਥੈਲੇ ਨੂੰ ਪਲਟ ਦਿੰਦੇ, ਸਭ ਦੇ ਸਾਹਮਣੇ ਚੀਜ਼ਾਂ ਆ ਜਾਂਦੀਆਂ ਜੀ। ਸੋ ਕਿਉਂ ਨਹੀਂ ਨੱਡਾ ਸਾਹਿਬ ਨੇ ਥੈਲਾ ਪਲਟਿਆ? ਕਿਉਂਕਿ ਇਹਨਾਂ ਨੂੰ ਉਹਦੇ ਵਿੱਚ ਕੁਝ ਮਿਲਿਆ ਨਹੀਂ। ਕਿਆ ਬਾਅਦ ਦੇ ਵਿੱਚ ਕਹਿ ਰਹੇ ਆ ਇਹ ਗੱਲਾਂ, ਜੋ ਮੈਂ ਬੋਲੀ ਉਸ ਟਾਈਮ ਗੱਲ, ਉਸ ਦੀ ਵੀ ਵੀਡੀਓ ਚਲਾ ਦੇਣ, ਉਹ ਵੀ ਵੀਡੀਓ ਚਲਾ ਦੇਣ ਨਾ। ਮੈਂ ਤਾਂ ਇੱਕ ਚੀਜ਼ ਕਹਿਣਾ, ਉਹਨਾਂ ਨੂੰ ਸ਼ੱਕ ਥਾ ਤਾਂ ਪਲਟਾ ਦਿੰਦੇ ਮੇਰੇ ਥੈਲੇ ਨੂੰ ਜੀ।
ਠੀਕ ਹੈ ਜੀ,
ਪੰਡਿਤ, ਇੱਕ ਹੋਰ ਐਲੀਗੇਸ਼ਨ ਲੱਗਿਆ ਜਿਹੜਾ ਗੱਲੇ 'ਚ ਪੈਸੇ ਕੱਢਣ ਦਾ ਐਲੀਗੇਸ਼ਨ।
ਉਹ ਨਹੀਂ ਹੋਏ।
ਮੈਂ ਵਿਨੋਦ ਕੁਮਾਰ ਨੱਡਾ, ਐਡਵੋਕੇਟ, ਨੈਸ਼ਨਲ ਲੀਗਲ ਐਡਵਾਈਜ਼ਰ, ਸ਼ਿਵ ਸੈਨਾ ਸ਼ੇਰੇ ਹਿੰਦ। ਇਹਦੇ ਮੁੱਦੇ ਵਿੱਚ ਇਹ ਹੈ, ਕਾਲੀਕਾਂਤ ਜਿਹੜਾ ਪੰਡਿਤ ਹੈ, ਉਹਦੀਆਂ ਇੱਕੀ ਤਰੀਕ ਨੂੰ ਮੈਂ ਖੁਦ ਫੋਟੋ ਮੈਂ ਵੀ ਖਿੱਚੀਆਂ ਸੀਗੀਆਂ। ਬਾਹਰੋਂ ਝੋਲਾ ਲੈ ਕੇ ਜਾ ਰਿਹਾ ਸੀ ਐਕਟਿਵੇ 'ਤੇ, ਐਕਟਿਵਾ ਬਾਹਰ ਖੜ੍ਹਾ ਸੀਗਾ ਗੇਟ 'ਤੇ, ਮੈਂ ਉਹਦੀਆਂ ਫੋਟੋਆਂ ਖਿੱਚੀਆਂ। ਉਹਦੇ ਸੰਬੰਧ 'ਚ ਮੈਂ ਡੀ ਸੀ ਪਟਿਆਲਾ ਨੂੰ ਸ਼ਿਕਾਇਤ ਦਿੱਤੀ ਵੀ ਉਹਦੇ ਵਿੱਚ ਸਾਰਾ ਸਮਾਨ ਓਪਨ ਦਿਖ ਰਿਹਾ, ਲੈ ਕੇ ਜਾ ਰਿਹਾ ਅਤੇ ਝੋਲੇ ਦੀ ਚੈਕਿੰਗ ਹੋਣੀ ਚਾਹੀਦੀ ਸੀ। ਉਹ ਪੈਸੇ ਵੀ ਹੋ ਸਕਦੇ, ਗਹਿਣਾ ਵੀ, ਬਾਕੀ ਸੂਟ ਚੁੰਨੀਆਂ ਤਾਂ ਸੀਗੀਆਂ ਉੱਪਰ ਦਿਖਾਈ ਦੇ ਰਹੀਆਂ ਨੇ। ਝੋਲਾ ਮੈਂ ਚੈੱਕ ਨਹੀਂ ਸੀ ਕਰ ਸਕਦਾ, ਸਿਕਿਉਰਿਟੀ ਕਰ ਸਕਦੀ ਸੀਗੀ। ਅਤੇ ਉਸ ਵੇਲੇ ਜਦੋਂ ਕਾਲੀਕਾਂਤ ਅੰਦਰ ਖੜ੍ਹਾ ਸੀ, ਮੈਨੂੰ ਫੋਟੋ ਖਿੱਚਦਿਆਂ ਨੂੰ ਆ ਗਿਆ ਅਤੇ ਮੈਨੂੰ ਕਹਿੰਦਾ, ਜੇ ਮੇਰੀ ਸ਼ਿਕਾਇਤ ਕੀਤੀ ਤਾਂ ਮੈਂ ਆਪਣੇ ਯੂਨੀਅਨ ਵੱਲੋਂ ਤੁਹਾਡੀ ਇੱਕ ਝੂਠੀ ਸ਼ਿਕਾਇਤ ਡੀ ਸੀ ਪਟਿਆਲਾ ਨੂੰ ਕਰਵਾਊਂਗਾ।
ਤੇ ਮੈਂ ਕਿਹਾ ਵੀ ਜੋ ਮਰਜ਼ੀ ਕਰ ਲਈ, ਮੈਂ ਤਾਂ ਤਾਂ ਜੇ ਚੋਰੀ ਕੀਤੀ ਆ ਤੇ ਮੁਕੇਸ਼ ਕੁਮਾਰ ਨੂੰ ਇੱਕ ਪਊਏ ਦੇ ਲਈ ਤੇ ਇੱਕ ਆਪਣਾ ਕੀ ਕਹਿੰਦੇ ਸ਼ਰਾਬ ਦਾ ਪਊਆ ਤੇ ਤੇਲ, ਸ਼ਰਾਬ ਦੀ ਪਊ, ਉਹ ਆਪਣਾ ਕੀ ਕਹਿੰਦੇ ਤੇਲ ਤੇ ਪਊਏ, ਇਹਨੂੰ ਡਿਸਮਿਸ ਕਰਤਾ, ਤੇ ਤੁਸੀਂ ਐਡੇ ਐਡੇ ਬੜੀਆਂ ਚੋਰੀਆਂ ਕਰਦੇ ਹੋ ਤੇ ਤੁਹਾਡੇ 'ਤੇ ਕਾਰਵਾਈ ਕਿਉਂ ਨਾ ਹੋਵੇ? ਤੇ ਮੈਂ ਆਪਣਾ ਸਾਢੇ ਦਸ ਵਜੇ ਸਹੀ ਤੇਈ ਤਰੀਕ ਨੂੰ ਡੀ ਸੀ ਸਾਹਿਬ ਕੋਲ ਪਹੁੰਚ ਗਿਆ, ਆਪਣੀ ਕੰਪਲੇਂਟ ਮੈਂ ਦੇ ਦਿੱਤੀ ਆ। ਡੀ ਸੀ ਸਾਹਿਬ ਉਹ 'ਤੇ ਕੀ ਕਾਰਵਾਈ ਕਰਦੇ ਨੇ ਉਹਨੂੰ ਦੇਖਾਂਗੇ। ਜੇ ਕਾਲੀਕਾਂਤ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਮੇਰੀ ਸ਼ਿਕਾਇਤ ਦੇ ਉੱਤੇ, ਤਾਂ ਅਗਲਾ ਫਿਰ ਅਸੀਂ ਕਦਮ ਸ਼ੇਰੇ ਹਿੰਦ ਸ਼ਿਵ ਸੈਨਾ ਵੱਲੋਂ ਉਠਾਇਆ ਜਾਏਗਾ। ਜੈ ਮਾਤਾ ਦੀ, ਜੈ ਸ਼੍ਰੀ ਰਾਮ।